ਆ ਪਿਛਲੇ ਕਈ ਦਿਨਾਂ ਤੋਂ ਨਾ ਮੈਨੂੰ ਇੱਕ ਗੱਲ ਕਲੀਅਰ ਹੋ ਗਈ ਵੀ ਜਿਹੜਾ ਪਾਕਿਸਤਾਨ ਆ ਉਹ ਇੰਡੀਆ ਤੋਂ ਕ੍ਰਿਕਟ ਦਾ ਮੈਚ ਕਿਉਂ ਨਹੀਂ ਜਿੱਤਦਾ। ਇਹਦਾ ਇੱਕੋ ਇੱਕ ਰੀਜ਼ਨ ਆ ਵੀ ਇਹ ਨਾ ਇੰਡੀਆ ਨੂੰ ਸੀਰੀਅਸ ਨਹੀਂ ਲੈਂਦੇ ਹੈਗੇ। ਇਹ ਤਾਂ ਜੰਗ ਨੂੰ ਸੀਰੀਅਸ ਨਹੀਂ ਲੈਂਦੇ ਹੈਗੇ, ਮੈਚ ਨੂੰ ਕੀ ਇਹਨਾਂ ਨੇ ਟੱਟੂ ਸੀਰੀਅਸ ਲੈ ਕੇ ਜਾਣਾ। ਜਦੋਂ ਜੰਗ ਦਾ ਐਲਾਨ ਹੋਇਆ ਨਾ, ਇਹਨਾਂ ਨੂੰ ਖੁਸ਼ੀ ਓ ਬਹੁਤ ਹੋ ਗਈ, ਪਤੰਦਰ ਸੂਟ ਨਵੇਂ ਸਵਾਈ ਜਾਂਦੇ ਨੇ, ਕੋਈ ਵਲੌਗ ਬਣਾਉਣ ਲੱਗਿਆ ਪਿਆ। ਸਾਰੀ ਦੁਨੀਆ 'ਚ ਨਾ ਜਦੋਂ ਜੰਗ ਦਾ ਐਲਾਨ ਹੁੰਦਾ ਹੁੰਦਾ ਤਾਂ ਉਹ ਮਝੈਲਾਂ ਤਿਆਰ ਕਰਦੇ ਨੇ, ਪਾਕਿਸਤਾਨ ਵਾਲੇ ਮੀਮ ਤਿਆਰ ਕਰੀ ਜਾਂਦੇ ਨੇ। ਉੱਤੋਂ ਸਾਲੇ ਮੀਮ ਵੀ ਇੰਨੇ ਘੈਂਟ ਤਿਆਰ ਕਰਦੇ ਨੇ ਕਿ ਬੰਦੇ ਦਾ ਮੱਲੋ ਮੱਲੀ ਹਾਸਾ ਨਿਕਲ ਜਾਂਦਾ। ਊਂ ਇੱਕ ਗੱਲ ਤਾਂ ਹੈ, ਮੀਮ 'ਚ ਜਿੱਤ ਗਏ ਇਹ, ਪਰ ਯਾਰ ਇਹਨਾਂ ਨੇ ਸੀਰੀਅਸ ਵੀ ਕਿਵੇਂ ਲੈ ਕੇ ਜਾਣਾ ਇਹ, ਕਿਉਂਕਿ ਆਪਣੇ ਵਾਲੇ ਧਮਕੀਆਂ ਇਹੋ ਜਿਹੀਆਂ ਦਿੰਦੇ ਨੇ ਕਿ ਤੁਹਾਡਾ ਪਾਣੀ ਬੰਦ ਕਰ ਦਾਂਗੇ। ਉਹੀ ਚਾਹ ਪਾਣੀ ਵਾਲੀਆਂ ਗੱਲਾਂ ਫੇਰ ਮੁੜ ਘੁੜ ਕੇ ਉੱਥੇ ਹੀ ਰਾਜਨੀਤੀ ਆ ਜਾਂਦੀ ਆ, ਚਾਹ ਬਣਾਉਂਦੇ ਰਿਹਾ, ਪਾਣੀ ਬੰਦ ਕਰ ਦਾਂਗੇ। ਪਾਣੀ ਬੰਦ ਕਰਨ ਨੂੰ ਖਾਲ ਆ ਉਹ, ਨਾਲੀ ਆ ਉਹ। ਪਾਣੀ ਬੰਦ ਕਰਨ ਪਿੱਛੇ ਤਾਂ ਹੁਣ ਸਾਡੀਆਂ ਪਿੰਡ ਵਾਲੀਆਂ ਬੁੜੀਆਂ ਵੀ ਲੜਨੋਂ ਹਟ ਗਈਆਂ। ਕਿਹੜੀ ਧਮਕੀ ਦੇ ਰਹੇ ਹੋ ਤੁਸੀਂ? ਕੋਈ ਹੋਰ ਧਮਕੀ ਦੇਵੋ ਯਾਰ। ਹਾਂ, ਵੈਸੇ ਜਿਹੜੇ ਹਿਸਾਬ ਵਿੱਚ ਪਾਕਿਸਤਾਨ 'ਚ ਹੁਸਨ ਆ ਨਾ, ਮੈਨੂੰ ਤਾਂ ਐਂ ਲੱਗਦਾ ਵੀ ਸਿਪਾਹੀਆਂ ਦੀ ਜਗ੍ਹਾ ਵਿਚੋਲੇ ਨਾ ਭੇਜ ਦਈਏ ਉੱਧਰ ਨੂੰ, ਨਾਲੇ ਰਿਸ਼ਤੇਦਾਰੀ ਜਿਹੀ ਬਣ ਜਾਂਦੀ ਆ। ਪੰਜਾਬ 'ਚ ਤਾਂ ਇੱਕ ਵਿਆਹ ਨਹੀਂ ਹੁੰਦਾ, ਮੈਂ ਸੁਣਿਆ ਉੱਧਰ ਤਾਂ ਦੋ ਦੋ ਤਿੰਨ ਤਿੰਨ ਵੀ ਹੋ ਜਾਂਦੇ ਨੇ। ਅੱਜ ਜਿੰਨਾ ਕੁ ਨਾ ਪਾਕਿਸਤਾਨ ਵਾਲੇ ਇੰਡੀਆ ਦੀ ਜੰਗ ਨੂੰ ਸੀਰੀਅਸ ਲੈ ਰਹੇ ਨੇ, ਐਦੋਂ ਵੱਧ ਤਾਂ ਸਾਡਾ ਜਾਪਾ ਚੰਡੀਗੜ੍ਹ ਵਾਲੀ ਪ੍ਰੀਤੀ ਪਿੱਛੇ ਸੀਰੀਅਸ ਸੀ। ਐਦੋਂ ਵੱਧ ਜੰਗ ਤਾਂ ਉਹਨੇ ਆਪਦੇ ਘਰੇ ਛੇੜ ਲਈ ਸੀ। 4 ਦਿਨ ਰੋਟੀ ਨਹੀਂ ਖਾਧੀ ਸੀ, ਉਹ ਤਾਂ ਘਰੇ ਗ੍ਰਨੇਡ ਚਲਾਉਣ ਨੂੰ ਤਿਆਰ ਸੀ, ਕਹਿੰਦਾ ਮੈਂ ਉੱਥੇ ਹੀ ਵਿਆਹ ਕਰਾਉਣਾ। ਉਹ ਤੁਹਾਨੂੰ ਤਾਂ ਫੇਰ ਸ਼ਰੇਆਮ ਉਹਨਾਂ ਨੇ ਜੰਗ ਦਾ ਐਲਾਨ ਕੀਤਾ ਯਾਰ, ਮਾੜਾ ਮੋਟਾ ਤਾਂ ਸੀਰੀਅਸ ਹੋਵੋ। ਤੁਸੀਂ ਤਾਂ ਹਰੇਕ ਗੱਲ ਦਾ ਹੀ ਮਜ਼ਾਕ ਬਣਾਈ ਬੈਠੇ ਹੋ। ਉਹ ਜਿਵੇਂ ਅੱਜ ਕੱਲ੍ਹ ਚੱਲਿਆ ਨਹੀਂ ਹੈਗਾ ਨਾ ਵੀ ਵਰਕ ਫਰੋਮ ਹੋਮ ਹੈ ਨਾ, ਵੀ ਘਰ ਬੈਠੇ ਔਨਲਾਈਨ ਪੈਸਾ ਕਮਾਓ, ਔਨਲਾਈਨ ਕੰਮ ਕਰੋ। ਮੈਨੂੰ ਲੱਗਦਾ ਇਹ ਜਿਹੜੀ ਜੰਗ ਆ ਇਹ ਵੀ ਔਨਲਾਈਨ ਹੀ ਲੱਗਣੀ ਆ। ਔਨਲਾਈਨ ਲੜੀ ਆਏ ਨੇ, ਇੰਸਟਾਗ੍ਰਾਮ 'ਤੇ ਲੜੀ ਜਾ ਰਹੇ ਨੇ। ਕਈ ਬੰਦੇ ਤਾਂ ਇਹੋ ਜਿਹੇ ਨੇ ਜਿਹੜੇ ਪਾਕਿਸਤਾਨ ਦਾ ਝੰਡਾ ਕੁੱਟ ਕੇ ਖੁਸ਼ ਹੋਈ ਜਾਂਦੇ ਨੇ ਵੀ ਖਾਨੀ ਉਹਨਾਂ ਨੇ ਜੰਗ ਹੀ ਜਿੱਤ ਲਈ। ਸੋਚ ਪਤਾ ਨਹੀਂ ਲੋਕਾਂ ਦੀ ਕਿੱਥੇ ਖੜ੍ਹੀ ਆ। ਇੰਡੀਆ 'ਚ ਬੈਠੇ ਕਰੀ ਜਾਂਦੇ ਨੇ ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਉਹਨਾਂ ਦੇ ਛਿੱਕੂ ਫਰਕ ਨਹੀਂ ਪੈਂਦਾ ਇਸ ਗੱਲ ਦਾ। ਕਮਾਲ ਆ ਯਾਰ, ਲੋਕਾਂ ਦੀ ਸੋਚ ਪਤਾ ਨਹੀਂ ਕਿੱਥੇ ਖੜ੍ਹੀ ਆ। ਬਾਕੀ ਯਾਰ ਹਾਸੇ ਨਾਲ ਹਾਸਾ ਰਿਹਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਲੜਾਈ ਲੜੂਈ 'ਚ ਕੁਛ ਵੀ ਫਾਇਦਾ ਨਹੀਂ ਹੈਗਾ, ਠੀਕ ਆ। ਇਹਦੇ ਵਿੱਚ ਨਾ ਤਾਂ ਕਿਸੇ ਮੰਤਰੀ ਨੇ ਲੜਨ ਜਾਣਾ, ਨਾ ਕਿਸੇ ਧਰਮ ਦੇ ਠੇਕੇਦਾਰ ਨੇ ਲੜਨ ਜਾਣਾ। ਮੈਨੂੰ ਇੱਕ ਗੱਲ ਯਾਦ ਆ ਗਈ, ਇੱਕ ਨਾ ਸ਼ੇਅਰ ਲਿਖਿਆ ਹੋਇਆ ਸੀਗਾ ਬੱਸ 'ਤੇ, ਕਹਿੰਦਾ ਮੈਂ ਕਿਉਂ ਤੋੜਾਂ ਮਸਜਿਦ ਨੂੰ, ਤੂੰ ਕਿਉਂ ਤੋੜੇ ਮੰਦਰਾਂ ਨੂੰ, ਆ ਇਕੱਠਿਆਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰਾਂ ਨੂੰ, ਸਦੀਆਂ ਵਾਂਗੂ ਕੁਝ ਨਹੀਂ ਜਾਣਾ ਇਹਨਾਂ ਮਸਜਿਦ ਮੰਦਰਾਂ ਦਾ, ਖੂਨ ਤੇਰਾ ਤੇ ਮੇਰਾ ਹੀ ਲੱਗਣਾ ਸਦਾ ਖੰਜਰਾਂ ਨੂੰ।
ਸੋ ਲੜਨ ਦੀ ਬਜਾਏ ਜੇ ਆਪਾਂ ਇੱਕ ਹੋ ਜਾਈਏ ਨਾ, ਆਪਾਂ ਪੂਰੀ ਦੁਨੀਆ ਹਰਾ ਸਕਦੇ ਹਾਂ, ਠੀਕ ਆ ਨਾ। ਨਾ ਤਾਂ ਕੋਈ ਲੀਡਰ ਦਾ ਜਵਾਕ ਸ਼ਹੀਦ ਹੁੰਦਾ, ਨਾ ਕਿਸੇ ਧਰਮ ਦੇ ਠੇਕੇਦਾਰ ਦਾ ਜਵਾਕ ਸ਼ਹੀਦ ਹੁੰਦਾ। ਲੜਨਾ ਕਿਹਨਾਂ ਨੇ ਆ? ਲੜਨਾ ਹੈਗਾ ਆਰਮੀ ਨੇ। ਆਰਮੀ 'ਚ ਕੌਣ ਨੇ? ਆਪਣੇ ਆਮ ਘਰਾਂ ਦੇ ਜਵਾਕ। ਜਿਹੜੇ ਸ਼ਹੀਦ ਹੋਣੇ ਨੇ ਨਾ ਜਵਾਕ ਆਮ ਘਰਾਂ ਦੇ, ਜਿਹੜੇ ਫੌਜ 'ਚ ਨੇ, ਆਰਮੀ 'ਚ ਨੇ, ਉਹ ਨਹੀਂ ਦੁਬਾਰਾ ਮੁੜ ਕੇ ਆਉਣੇ ਹੈਗੇ, ਠੀਕ ਆ। ਉਹਨਾਂ ਦਾ ਨੁਕਸਾਨ ਸਿਰਫ ਅਤੇ ਸਿਰਫ ਉਹਨਾਂ ਦੇ ਘਰਦਿਆਂ ਨੂੰ ਹੋਣਾ, ਹੋਰ ਕਿਸੇ ਨੂੰ ਨਹੀਂ ਹੋਣਾ। ਮੰਤਰੀਆਂ ਸ਼ੰਤਰੀਆਂ ਨੇ 2 ਦਿਨ ਪੋਸਟਾਂ ਪਾ ਕੇ, ਇੱਕ ਦੋ ਦਿਨ ਸ਼ਰਧਾਂਜਲੀ ਦੇ ਕੇ ਚਲੇ ਜਾਣਾ, ਰਿਸ਼ਤੇਦਾਰਾਂ ਨੇ ਰੋ ਕੇ ਚਲੇ ਜਾਣਾ। ਨੁਕਸਾਨ ਕਿਹਨਾਂ ਦਾ ਹੋਣਾ? ਆਪਣੇ ਹੀ ਆਮ ਹੀ ਲੋਕਾਂ ਦਾ ਹੋਣਾ, ਹੋਰ ਕਿਸੇ ਦਾ ਨੁਕਸਾਨ ਨਹੀਂ ਹੋਣਾ। ਨੇਤਾ ਨੇ ਜਿਹੜੇ ਲੀਡਰ ਲੋਕ ਨੇ, ਇਹਨਾਂ ਨੇ ਫਾਇਦਾ ਚੱਕ ਜਾਣਾ, ਠੀਕ ਆ। ਸੋ ਧਰਮ ਦੇ ਨਾਂ 'ਤੇ ਲੜਨਾ ਬੰਦ ਕਰੋ, ਕਿਉਂਕਿ ਜੋ ਧਰਮ ਦੀ ਲੜਾਈ ਹੁੰਦੀ ਆ ਉਹ ਕਦੇ ਵੀ ਖਤਮ ਨਹੀਂ ਹੁੰਦੀ ਹੈਗੀ। ਜਦੋਂ ਤੱਕ ਧਰਮ ਰਹੂ, ਉਨਾ ਤੱਕ ਧਰਮ ਦੀਆਂ ਲੜਾਈਆਂ ਚੱਲਦੀਆਂ ਹੀ ਰਹਿਣੀਆਂ ਨੇ, ਠੀਕ ਆ। ਸੋ ਸਭ ਤੋਂ ਵੱਡਾ ਧਰਮ ਹੈਗਾ ਇਨਸਾਨੀਅਤ, ਜੋ ਰੱਬ ਨੇ ਬਣਾਈ ਆ, ਅਤੇ ਇਹ ਸਭ ਰੌਲਾ ਰੱਪਾ ਇੱਦਾਂ ਹੀ ਚੱਲਦਾ ਰਹਿਣਾ। ਇਹਦੇ ਵਿੱਚ ਲੜਨ ਦਾ ਕੋਈ ਫਾਇਦਾ ਨਹੀਂ। ਸੁੱਖ ਸ਼ਾਂਤੀ ਨਾਲ, ਅਮਨ ਸ਼ਾਂਤੀ ਨਾਲ ਕੰਮ ਲਵੋ ਅਤੇ ਦਰਸ਼ਕ ਬਣ ਕੇ ਦੇਖ ਤਮਾਸ਼ੇ ਰੱਬ ਦੇ ਰੰਗਾਂ ਦੇ, ਠੀਕ ਹੈ ਨਾ। ਬਾਕੀ ਆਪਣਾ ਚੈਨਲ Subscribe ਕਰ ਲਓ।